ਹਾਂਜੀ, ਕੀ ਹਾਲ ਚਾਲ ਆ ਬਾਬਿਓ? ਹੋਰ ਆਸ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਸਵਾਗਤ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਬਹੁਤ ਦਿਨ ਹੋ ਗਏ ਆਪਾਂ ਨਾ ਵੀਡੀਓ ਨਹੀਂ ਪਾਈ। ਤੇ ਅੱਜ ਹੈਗਾ ਵੋਟਾਂ ਦਾ ਦਿਨ ਹਨਾ, ਆਪਾਂ ਚੱਲੇ ਅੱਜ ਵੋਟ ਪਾਉਣ। ਤੇ ਸਾਰੇ ਸਾਰੇ ਦੱਸਿਓ ਫਿਰ ਕਿਹਨੇ ਕਿਹਨੇ ਕਿਹਨੂੰ ਤੇ ਕਿਹਨੂੰ ਵੋਟ ਪਾਈ ਆ। ਆਪਾਂ ਚੱਲੇ ਆਪਣਾ ਫਰਜ਼ ਨਿਭਾਉਣ। ਤੁਹਾਨੂੰ ਪਤਾ ਹੀ ਆ ਆਪਾਂ ਵੋਟ ਕਿਹਨੂੰ ਪਾਉਣੀ ਆ, ਕਿਹਨੂੰ ਪਾਉਣੀ ਆ। ਝੰਡੇ ਦੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲੈਣਾ ਸਾਡਾ। ਤੇ ਇੱਕ ਹੋਰ ਆਪਾਂ ਲਿਆਂਦੀ ਸੀ ਮਸ਼ੀਨ ਹਨਾ, ਆਪਾਂ ਪੋਸਟ ਪਾਈ ਉਹ ਕੀਤਾ ਨਹੀਂ ਪਹਿਲਾਂ, ਬਲੌਗ 'ਚ ਪਾਈ ਨਹੀਂ, ਕਿਉਂਕਿ ਥੋੜਾ ਬਾਈ ਹੁਣੀ ਕਹਿੰਦੇ ਪਾਇਓ ਨਾ ਵੀਡੀਓ। ਤੇ ਅੱਜ ਆਪਾਂ ਕੱਸਦੇ ਆ। ਮਸ਼ੀਨ ਲਿਆਂਦੀ ਸੀ ਆਪਾਂ ਨੂੰ ਹੋ ਗਏ ਬਹੁਤ ਦਿਨ ਯਾਰ, ਇੱਥੇ ਹੀ ਪਈ ਸੀਗੀ। ਤੇ ਵੋਟ ਪਾ ਕੇ ਆਪਾਂ ਆ ਕੇ ਤੋਂ ਮਸ਼ੀਨ ਕੱਸਦੇ ਆ, ਕਿਉਂਕਿ ਆਪਣਾ ਕੰਮ ਨੇੜੇ ਆ ਹੁਣ। ਛੱਤਾ ਖੜਾ ਤਿਆਰ ਹੋਇਆ ਵੋਟ ਪਾਉਣ ਨੂੰ। ਛੱਤੇ, ਕਿਹਨੂੰ ਪਾਉਣੀ ਆ ਫਿਰ?
ਵੇਹਨੇ ਆ, ਪਾਵਾਂ ਕਿਸੇ ਨੂੰ।
ਨਹੀਂ, ਕਿਸੇ ਦਾ ਮਤਲਬ ਫੇਰ ਵੀ ਯਾਰ। ਆ ਜਾਨਵਰ ਲਿਆਂਦੇ ਆਪਾਂ ਯਾਰ ਛੱਤੇ ਤੋਂ, ਚਿੱਚੜ ਬਹੁਤ ਲੱਗੇ ਪਸ਼ੂਆਂ ਦੇ। ਤੇ ਝੋਟਾ ਖੜਾ ਉਧਰ ਆਪਣਾ। ਇੱਕ ਦੱਸੋ, ਛਤਰੀ ਲਾਉਣੀ ਆਪਾਂ ਨੇ ਇਹਦੇ ਕਿਹੜੀ ਲਾਗੇ, ਫਾਈਬਰ ਵਾਲੀ ਲਾ ਦਈਏ, ਹੁੱਡ ਵਾਲੀ ਤੇ ਸਿੰਪਲ ਛਤਰੀ ਲਾਗੇ। ਛਤਰੀ ਆਪਾਂ ਹੁਣ ਕੱਪੜੇ ਲਈ ਲਾਉਣੀ ਆ, ਚਰਨੇ ਵਾਲੇ ਕੱਪੜੇ ਲਾਉਣੀ ਆ। ਤੇ ਮੇਰਾ ਇਰਾਦਾ ਵੀ ਕੱਪੜੇ ਵਾਲੀ ਵੀ ਲਾ ਦੇ, ਤੇ ਗੁਰਦੇਵ ਕਹਿੰਦਾ ਵੀ ਦੂਜੀ ਲਾਉਣੀ ਆ, ਯੂ ਪੈਪ ਵਾਲੀ। ਯੂ ਪੈਪ ਸਾਰਾ ਕੁਝ ਪਿਆ, ਨਵਾਂ ਲਿਆਂਦਾ, ਪੁਰਾਣਾ ਤੁਹਾਨੂੰ ਪਤਾ ਟੁੱਟ ਗਿਆ ਸੀ ਆਪਣਾ ਹਨਾ। ਤੇ ਨਵਾਂ ਤਾਂ ਆਪਣੇ ਕੋਲ ਵਾਧੂ ਸਪੇਅਰ ਪਿਆ ਹੀ ਸੀਗਾ, ਸਾਲ ਹੋ ਗਿਆ ਲਿਆਂਦੇ ਨੂੰ। ਤੇ ਉਹ ਡੈਕ ਪਿਆ ਆਪਣਾ। ਇਹ ਹੁਣ ਉਦੋਂ ਬਾਅਦ ਬਣਾਵਾਂਗੇ ਜੁਗਾੜ ਨਵਾਂ, ਸਾਰਾ ਕੁਝ ਕਰਾਂਗੇ। ਤੇ ਹੁਣ ਚੱਲਦੇ ਆਪਾਂ ਵੋਟ ਪਾਉਣ। ਛੱਤਾ ਉਡੀਕੀ ਜਾਂਦਾ, ਚੱਲ ਵੀ ਛੱਤਿਆ, ਉਡੀਕੀ ਜਾਂਦੇ ਆ ਬੰਦੇ ਆਪਾਂ ਨੂੰ ਉੱਥੇ। ਅੱਜ ਆਪਾਂ ਥੋੜਾ ਲੇਟ, ਧੁੱਪ ਬਹੁਤ ਤੇਜ਼ ਆ ਵੇਖੋ। ਗਾਂਹ ਹੁਣ ਮੈਂ ਤਾਂ ਮੋਟਰਸਾਈਕਲ ਲੈ ਚੱਲ, ਧੁੱਪ ਬਹੁਤ ਤੇਜ਼ ਆ ਯਾਰ।
ਲੈ ਆਉਂਦਾ ਕਹਿੰਦੇ।
ਕਰਦੇ ਆ।
ਇੱਥੇ ਬੰਦ ਕਰਕੇ।
ਵੋਟ ਦਾ ਅਧਿਕਾਰ ਸਾਰਿਆਂ ਨੂੰ ਆ, ਜ਼ਰੂਰੀ ਆ ਵੋਟ ਪਾਉਣੀ, ਪਾਓ ਜਿਹਨੂੰ ਮਰਜ਼ੀ ਹਨਾ, ਪਰ ਹੈ ਜ਼ਰੂਰੀ ਆ, ਕਿਉਂਕਿ ਇੱਕ ਹੀ ਆਪਣੇ ਕੋਲ ਉਹ ਆ। ਮੈਨੂੰ ਲੱਗਦਾ ਉਧਰ ਆਪਣਾ ਚੁਕਾਤਾ ਮੁੰਡਿਆਂ ਨੇ ਚੋਬਰ ਲਾਈ। ਇਹ ਮੈਨੂੰ ਸਮਝ ਨਹੀਂ ਆਈ ਵੀ ਇੱਧਰ ਕਿਵੇਂ ਆ ਗਏ ਹੁਣ। ਪੋਲਿੰਗ ਬੂਥ ਤਾਂ ਆਪਣਾ ਉੱਧਰ ਲਾਇਆ ਸੀ ਇਹਨਾਂ ਨੇ ਮੁੰਡਿਆਂ ਨੇ ਵੀ। ਗੰਨਾ ਲਾਈ ਬੈਠਾ, ਚੋਣ ਨਿਸ਼ਾਨ ਜਿਹੜਾ ਗੰਨਾ ਆਪਣਾ। ਹਾਂ, ਕੰਮ ਸੈੱਟ ਆ? ਨਹੀਂ, ਪਾਣੀ ਪੀ ਕੇ ਹੁਣੀ ਰੋਟੀ। ਹੋਰ ਕਾਂਤੂ? ਕਿਵੇਂ ਇੱਧਰ ਕਿਵੇਂ ਆ ਗਏ ਹੁਣ? ਤੇ ਅੱਛਾ, ਉੱਧਰ ਵੀ ਹੈਗਾ ਉਹ ਸਾਹਮਣੇ ਆਪਣਾ ਪੋਸਟਰ ਲੱਗਾ, ਤੁਹਾਨੂੰ ਪਤਾ ਹੀ ਆ। ਚਲੋ, ਵੋਟ ਤਾਂ ਸਭ ਨੇ ਪਾਉਣੀ ਆ ਨਾ, ਅਧਿਕਾਰ ਆ। ਥੋੜਾ ਜ਼ਮੀਰਾਂ ਜਾਗਦੀਆਂ ਰੱਖੋ ਯਾਰ। ਸਾਡਾ ਚੋਣ ਨਿਸ਼ਾਨ।
ਮਸ਼ੀਨ ਤੇ 20 ਨੰਬਰ।
ਆ ਵੇਖ, ਇੱਥੇ ਲਾਉਣੀ ਆ ਮੋਹਰ। ਬਾਕੀ ਤੁਹਾਨੂੰ ਪਤਾ ਹੀ ਸਾਰੇ ਖੜੇ ਆ। ਹਾਂ ਫਿਰ ਸੀਪੇ, ਸੈੱਟ ਆ ਕੰਮ? ਕੀ ਸਥਿਤੀ ਹੈ ਵੋਟਾਂ ਦੀ ਫਿਰ? ਉਹ ਮਹਾਰਾਜ, ਕਲਿਆਣਾ ਵਾਲਿਓ ਯਾਦ ਰੱਖੋ, ਬੰਦਾ ਸਾਡੇ ਪਿੰਡ ਦਾ ਤੁਹਾਡੇ ਹੁੰਦਾ ਜਿਹੜਾ। ਖੁਸ਼ ਹਰਕਾ ਨੂੰ ਬੁਲਾ ਦੇ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂ, ਆ ਗਿਆ ਚੋਬਰ।
ਹੈ? ਨਹੀਂ ਨਹੀਂ, ਚਰਨੇ ਪਾਇਆ ਵੋਟ?
ਰਹਿੰਦੀ ਆ ਵੋਟ ਤਾਂ।
ਹਜੇ ਓਨਾ ਚਿਰ ਹੀ ਕਦਰ ਆ ਜਿੰਨਾ ਚਿਰ ਤੇਰੇ ਹੱਥ 'ਚ ਆ, ਉਦੋਂ ਬਾਅਦ ਨਹੀਂ ਪੁੱਛਣਾ ਕਿਸੇ ਨੇ।
ਚੱਲ ਵੋਟ ਪਾ ਆਈਏ, ਕੰਮ ਕਰਾਂਗੇ ਕੋਈ।
ਸਾਰੀ ਉਮਰ ਦਾ ਇਹਦਾ ਫਰਜ਼ ਆ, ਇਹ ਵੋਟ ਥੋੜੋ ਆ।
ਇਹਦੀ ਗੱਲ ਕਰਦਾ,
ਇਹ ਫਰਜ਼ ਆ, ਵੋਟ ਨਹੀਂ ਇਹ।
ਇਹ ਗੱਲ ਆ ਇਹ ਆਪਣਾ। ਚਲੋ ਗਾਂਹ ਮਿਲਦੇ ਆ, ਤਾਂ ਫੋਨ ਲਿਆਣ ਨਹੀਂ ਦਿੰਦੇ ਬਾਈ, ਤੁਹਾਨੂੰ ਪਤਾ ਹੀ ਸਾਰਿਆਂ ਨੂੰ।
ਇਹ ਫੋਨ ਆਪਣਾ।
ਪੋਲਿੰਗ ਬੂਥ ਆਪਣੇ ਐਂ ਸਭ ਆਪਣੇ ਹੈ, ਭਾਈਚਾਰਾ ਬਹੁਤ ਆ ਕਾਂਗਰਸੀ ਬਾਈਆਂ ਦਾ, ਆ ਆਪਣਾ ਮੁੰਡਿਆਂ ਦਾ ਬੈਠਿਆ ਚੋਬਰ ਸੈੱਟ ਹੋਏ ਸਾਰੇ। ਪ੍ਰਧਾਨ ਸਾਹਿਬ ਠੀਕ ਹੈ ਨਾ? ਲੈਕਸੀ ਦਿਖਾ ਦਿੰਦੀ ਆਪਣੇ ਉਧਰੋਂ। ਭਾਈਚਾਰਕ ਸਾਂਝ ਜ਼ਰੂਰੀ ਹੈ ਸਾਰਿਆਂ ਨਾਲ, ਠੀਕ ਆ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹੋਰ ਪ੍ਰਧਾਨ ਜੀ? ਹਾਂ ਬਾਈ ਜੀ ਆ ਗਏ, ਓਨਰ ਸਾਹਿਬ ਥੋੜਾ ਜਿਹਾ ਤਗੜੇ ਆ ਹਨਾ, ਫਾਲੋਅਰ ਵੀ ਥੋੜੇ ਜ਼ਿਆਦੇ ਆ। ਤੇ ਹੋਰ ਬਾਈ ਕੋਈ
ਬਲੌਗ ਗੱਲ ਕਰ,
ਹੈ?
ਬਸ ਸਪੋਰਟ ਕਰੋ, ਆਪਾਂ ਤਾਂ ਆਹੀ ਕਹਿੰਦੇ ਬਾਈ।
ਪਿੰਡ ਵਾਲਿਓ ਆਹ ਮੁੰਡੇ ਨੂੰ ਸਾਫ
ਸਪੋਰਟ ਤਾਂ ਕਰਦੇ ਆ ਹੈ। ਨਹੀਂ ਆਪਾਂ ਹੁਣ ਸਾਰੇ ਸਾਰੇ ਦਿਖਾਉਣੇ ਆ ਵੀਰੇ ਆਪਾਂ ਪੋਲਿੰਗ ਬੂਥ, ਕਿਉਂ ਦੋ ਬੂਥ ਸਾਡੇ ਇੱਥੇ ਇਕੱਠੇ ਆ, ਦੋ ਉਧਰ ਇਕੱਠੇ ਆ, ਆਮ ਆਦਮੀਆਂ ਦੇ ਅਕਾਲੀ ਦਲ ਦਾ।
ਗੰਨੇ ਨੂੰ ਸਪੋਰਟ। ਨਹੀਂ ਨਹੀਂ, ਇੱਟਾਂ ਕੋਲ ਵੀ ਆਪਣਾ ਬੈਠਾ ਆ ਉਹ।
ਚਾਰ ਬੂਥ ਸਾਡੇ ਪਿੰਡ ਲੱਗਿਆ ਹੋਇਆ ਯਾਰ। ਚਲੋ ਠੀਕ ਆ ਨਾ, ਵੋਟਾਂ ਹਰ ਇੱਕ ਨੇ ਪਾਉਣੀਆਂ, ਅੱਡੋ ਅੱਡੀ ਪਾਉਣੀਆਂ, ਆਪਦਾ ਜਿਹਨੂੰ ਚੰਗਾ ਲੱਗਦਾ ਉੱਥੇ ਪਾਉਂਦਾ। ਤੇ ਉਹਨੇ ਥੋੜੇ ਉਹ ਹੋ ਗਏ ਹਾਈ ਲੈਵਲ, ਆਈਲੈਟਸ ਕਰਨ ਲੱਗਿਆ ਥੋੜਾ, ਨਵਾਂ ਨਵਾਂ ਭਗਤੇ ਜਾਣ ਲੱਗਿਆ ਇਹ
ਉਹ ਬਾਈ ਟਾਈਮ ਨਹੀਂ ਲੱਗਦਾ ਸਾਡਾ ਹੁਣ
ਹਨਾ, ਤਾਂ ਚੱਕਰ ਆ। ਮੁੰਡੇ ਪਰ ਸਬੀਲ ਵੀ ਲਾਈ ਨਾਲ ਠੰਡੀ।
ਕੱਲ ਨੂੰ ਤੇ ਮੈਂ ਟਾਇਰ ਬਦਲਨੇ ਕੱਲ ਨੂੰ ਬਹਿੰਦੇ ਤੇ ਹੁਣ।
ਠੀਕ ਆ, ਚਲੋ ਚੱਲਦੇ। ਲੈ ਵੀ ਸਰਬਜੀਤ ਸਿੰਘ, ਆਪਾਂ ਆਪਦਾ ਫਰਜ਼ ਨਿਭਾਤਾ, ਬਾਕੀ ਹੁਣ ਤੂੰ ਜਾਣੇ ਤੇਰੀ ਕਿਸਮਤ ਜਾਣੇ। ਸਰਬਜੀਤ ਸਿੰਘ ਨੂੰ ਤੇ ਚੋਬਰ ਠੰਡੇ ਪਾਣੀ ਦੀ ਸਬੀਲ ਆਪਣੀ ਚੱਲੀ ਜਾਂਦੀ, ਤਿੰਨ ਪਾਸੇ ਚੱਲਦੀ ਆ ਆਪਣੇ ਬੂਥ ਵਾਲੇ ਮੁੰਡਿਆਂ ਦੀ।
20 ਨੰਬਰ,
ਸੈੱਟ ਹੋਏ ਬੈਠੇ ਖਾਲਸੇ ਵਰਗੇ। ਹਾਂ ਬਾਈ, ਪਾਤੀ ਵੋਟ ਤਾਂ ਆਪਾਂ ਆਪ ਤਾਂ ਪਾਈ ਨਹੀਂ ਅਜੇ, ਇਹ ਨਾ ਹੋਵੇ ਆਪਾਂ ਲੋਕਾਂ ਦੇ ਪਾਉਂਦੇ ਆਪਦੀ ਰਹਿ ਜੇ।
20 ਨੰਬਰ ਤੇ ਬਈ ਆਪਾਂ ਐਂਡ ਤੇ ਇਹ ਸੋਡੇ ਵਾਲਾ ਕੰਮ ਨਹੀਂਗਾ
ਆ ਵੇ ਸਭ ਤੋਂ ਪਹਿਲਾਂ ਪਾ ਕੇ ਆਏ ਆ।
ਉਹਨੂੰ ਬਟਨ ਨਾ ਖਰਾਬ ਹੋ ਜੇ ਓਏ।
ਹੋਣਾ ਹੀ ਆ ਬਾਈ, ਅੱਧਾ ਘਸਾਦਾ ਬਟਨ 20 ਨੰਬਰ ਨਾਲ ਆਪਣਾ।
ਨਹੀਂ, ਸਭ ਤੋਂ ਵੱਧ ਡਿਊਟੀ ਜਿਹੜਾ ਬੰਦਾ ਇੱਥੇ ਉਹ ਪਹਿਲਾਂ ਦਾ ਕੰਮ ਨਿਬੇੜਦੇ ਇਹ ਜੇ।
ਬਾਈ ਸਾਡੀ ਸਾਰਿਆਂ ਨੂੰ ਅਪੀਲ ਆ ਵੀ ਜਿੱਤ ਸਾਡੀ ਪੱਕੀ ਆ, ਬਾਈ ਬਣ ਕੇ ਵੋਟ ਪਾਇਓ, ਇਹ ਨਾ ਹੋਵੇ ਬਾਅਦ ਚ ਕੱਚੇ ਜਿਹੇ ਹੁੰਦੇ ਫਿਰ
ਉਹ ਤਾਂ ਇਹਦਾ ਗੱਡੀ ਭਰ ਕੇ ਲਿਆਉਣੀ ਘਰੋਂ ਵੋਟਾਂ ਦੀ। ਸਹੀ
ਹਾਂ,
ਜਿੱਤ ਸਾਡੀ ਪੱਕੀ ਆ।
ਆ, ਇਹਦਾ ਗੱਡੀ ਭਰ ਕੇ ਲਿਆਉਣੀ ਘਰੋਂ ਵੋਟਾਂ ਦੀ।
ਗੱਡੀਆਂ ਦੇ ਬੰਦੇ ਉਹ ਯਾਰ ਕੀ ਯਾਰ, ਠੀਕ ਆ ਨਾ, ਅੱਗੇ ਨਾਲੋਂ ਫਰਕ ਆ। ਅੱਗੇ ਲੋਕ ਆਏ ਇੱਕ ਦੂਜੇ ਦੇ ਬਈ ਬੂਥ ਤੇ ਆਉਂਦੇ ਵੀ ਨਹੀਂ ਸੀਗੇ, ਗਾਲਾਂ ਹੀ ਕੱਢੀ ਜਾਂਦੇ, ਭੈਣ ਚੋ ਫਲਾਨੇ ਤੇ ਖੜਾ, ਫਲਾਨੇ ਤੇ ਖੜਾ। ਪਰ ਹੁਣ ਰਲ ਮਿਲ ਕੇ ਸਾਰਾ ਕੁਝ ਚੱਲਦਾ ਰਹਿੰਦਾ, ਵਧੀਆ ਗੱਲ ਆ। ਲੜਾਈ ਪੜਾਈ ਤੋਂ ਦੂਰ ਰਿਹਾ ਕਰੋ ਸਾਰੇ ਜਣੇ। ਤੇ ਵੋਟਾਂ ਤਾਂ ਅੱਗੇ ਨਾ ਇਹਨਾਂ ਵੋਟਾਂ ਨੂੰ ਕਹਿੰਦਾ ਆਪਾਂ ਕੀ ਲੈਣਾ ਇਹ ਵੋਟਾਂ ਤੋਂ, ਇਹ ਤਾਂ ਉਤਲੀਆਂ ਵੋਟਾਂ ਅੱਗੇ ਐਂ ਕਹਿ ਦਿੰਦੇ ਸੀ। ਹੁਣ ਪਤਾ ਲੱਗਦਾ ਉਤਲੀਆਂ ਤਾਂ ਬਾਹਲੀ ਵੱਡੀ ਪਾਵਰ ਹੈ ਨਾ ਵੋਟਾਂ ਦੀ। ਬੰਦਾ ਇੱਕ ਖੜਾ ਜਿੱਤ ਜੇ ਨਾ ਬਹੁਤ ਹੁੰਦਾ ਆਪਣਾ। ਚੋਬਰ ਆਉਂਦੇ ਤੁਰੇ ਉਹ ਮਗਰਲੀ ਸਾਈਡ ਜਾਵਾਂ, ਪੋਲਿੰਗ ਬੂਥਾਂ ਦੇ ਗੇੜੇ ਮਾਰਦੇ ਫਿਰਦੇ ਆ ਅੱਡੋ ਅੱਡੀ ਵੀ ਕਿਹੜਾ ਕਿੱਥੇ ਤੇ ਕਿਹੜਾ ਕਿੱਥੇ ਆ। ਰੌਣਕ ਵੈਸੇ ਆ ਬੂਥ ਤੇ ਸਭ ਤੋਂ ਵੱਧ ਲੱਗਦੀ ਆ, ਬੰਦੇ ਸਾਰੇ ਅੱਡੋ ਅੱਡੀ ਖੜੇ ਆ।
ਨੰਬਰ ਦਾ
ਹੈਂ ਕਾਸ਼ੂ ਆ ਗਿਆ ਕਹਿੰਦੇ ਫਿਰ ਬੇਗੂ ਵਾਲਾ, ਇਹ ਕਿਸ ਕਹਿਣ ਆਇਆ।
ਹੈ ਕਾਸ਼ੂ ਕਿਆ ਹੈ?
ਗੰਨਾ ਹੀ ਜਿੱਤੂਗਾ। ਓਏ ਨਾ ਖਾਲਸਾ।
ਠੀਕ ਆ, ਫਰਜ਼ ਨਿਭਾਤਾ।
ਓਏ ਪਾਣੀ ਲਈ ਮੈਂ ਗਲਾਸ। ਓਏ ਗਲਾ ਸੁੱਕ ਗਿਆ।
ਆ ਇੱਥੇ ਰੱਖ।
ਓ ਯਾਰ ਹਜੂਰੇ ਨੂਰੇ ਲੈ ਕੇ ਆਓ, ਮੈਂ ਕਹਿੰਦਾ ਫੇਰ ਵੀਡੀਓ ਵੇਖ ਵੇਖ।
ਆਈ ਉਧਰ ਅੰਦਰ ਲੈ ਕੇ ਆਨੇ ਆ ਸੇਵਾ ਕਰਨ ਹੈ।
ਅੰਦਰ ਕਿੱਧਰ? ਅੰਦਰ ਕਿੱਧਰ?
ਉਹ ਪਾਣੀ ਪਿਆ ਕੇ ਆਉਂਦੇ ਆ ਵੋਟਾਂ ਵਾਲਿਆਂ ਨੂੰ, ਠੰਡੇ ਠੰਡੇ ਹੋ ਜਾਣਗੇ।
ਵੋਟਾਂ ਦਾ ਰਹੀ ਨਾ ਪਾਉਣ ਆ ਜਾਣੇ ਵੋਟਾਂ। ਹੋਰ ਬੁੱਢਾ ਦਾ ਲਾ ਲਿਓ। ਠੀਕ ਆ। ਦੰਦ ਕੌਣ ਲੈ ਗਿਆ?
ਭੋਡੀ ਵਾਲਾ
ਮੈਂ ਤਾਂ ਕਰਨਾ ਆ। ਕਿਹੜਾ ਭੋਡੀ ਵਾਲਾ?
ਇਹ ਭੋਡੀ ਵਾਲਾ ਬਾਈ ਦਾ।
ਇਹ ਕਿਉਂ, ਕੀ ਇਤਿਹਾਸ ਆ ਤੇਰਾ ਭੋਡੀ ਦਾ?
ਖਾਲਸਾ ਸਾਜਿਆ ਨੇ ਭੋਡੀ।
ਤੁਹਾਡੀ ਨੂੰ ਸਵਾਦ।
ਕੁੜੀ ਨਹੀਂ ਸਵਾਦ। ਠੀਕ ਹੈ।
ਚੋਬਰ ਖੜੇ ਆ।
ਵੱਜੀ ਜਾਣੇ ਉੱਤੇ ਦਾ ਬਾਈ।
ਸੁਣਾਓ,
ਕਿਉਂ ਲੱਤਾਂ ਮਾਰਦਾ?
ਬੋਲੋ ਕੁਛ। ਵੋਟ ਤੁਸੀਂ ਪਾ ਕੇ ਨਹੀਂ ਆਉਂਦੇ, ਚੱਕਰ ਕੀ ਆ?
ਐਂਡ ਤੇ ਪਾਉਣੀ ਆ ਬਾਈ।
ਇਹ
ਸਾਡੇ ਵੋਟਾਂ ਜੱਟ ਹਾਰ ਹੋਣੀ ਆ।
ਸਹੀ ਗੱਲ ਆ।
ਜਿੱਤ ਦਾ ਕੱਲ੍ਹ ਕੀ ਦਾ ਕਿਹਦੀ ਹੋਣੀ ਆ, ਫਰਜ਼ ਨਿਭਾਓ ਆਪਦਾ।
ਓ ਯਾਰ ਤੁਹਾਨੂੰ ਸਭ ਪਤਾ, ਸਾਡੇ ਕੋਲ ਸਾਰੇ ਵੇਰਵੇ ਆਏ ਵੇ।
ਕਿਰਾ ਐਮਐਲਏ ਸਾਹਿਬ ਆ ਗਏ। ਚਰਨਾਂ ਚਰਨਾਂ ਚੋਂ ਨਿਸ਼ਾਨ ਕੀ ਹੁੰਦਾ ਸੀਗਾ?
ਲੱਡੂ ਫੌਜੀ ਨੇ ਆਪ ਹੀ ਰੂਲ ਤੋੜਤਾ ਅੰਦਰ, ਕਹਿੰਦੇ ਤੂੰ ਹੁਣ ਵਿੱਚ ਲੜ ਪਿਆ ਤੇ
ਕਾਹਦਾ? ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਵੀ ਅੱਜ ਮਸ਼ੀਨ ਵੀ ਸੈੱਟ ਕਰਨੀ, ਵੋਟਾਂ ਦਾ ਕੰਮ ਆ ਹਨਾ। ਵੋਟਾਂ ਤਕਰੀਬਨ ਆਪਣੇ ਬਾਈ 5-4 ਵਜੇ ਨੂੰ ਸਰ ਕਿਰਾਂ 800 850 ਵੋਟ ਪੋਲਿੰਗ ਹੋਈ ਯਾਰ ਕੀ, ਤੇ ਉਹ ਵੋਟਾਂ ਪੈ ਗਈਆਂ। ਤੇ ਹੁਣ ਆਪਾਂ ਮਸ਼ੀਨ ਖੋਲਤੀ ਸੀਗੀ, ਮਸ਼ੀਨ ਦਾ ਕਰਨਾ, ਮਸ਼ੀਨ ਦਾ ਆਪਾਂ ਨੂੰ ਕਰਨਾ ਸੀਗਾ। ਤੇ ਇਹ ਹੁਣ ਆਪਾਂ ਅੱਗੇ ਨਾਲ ਖੋਲ ਕੇ ਸਿੱਧੀ ਕੱਸਦੇ ਆ ਯਾਰ, ਚਲਾਉਣੇ ਆ ਮੁੜ ਕੇ। ਕਿੰਨੀ ਕਰਾ ਲੈਫਟ ਨੀਵੀਂ
ਕਰ ਕਰ ਸਿੱਧੀ ਸੈੱਟ ਕਰਨੀ ਤੂੰ। ਆਉਣ ਦੇ ਹੋਰ।
ਆ ਡਈ ਜੀ ਉਹ ਕਰ ਦਿੰਦਾ,
ਨਹੀਂ ਤਾਂ ਕੱਟਣੀ ਖੜੀ ਆ, ਪੁਲੀ ਪਾ ਲਾਂਗੇ ਇੱਥੋਂ। ਪੁਲੀ ਪਾ ਹੀ ਲੈ,
ਡਈ ਜੀ ਕੱਢ ਦੇ ਕੇਰਾ
ਪੁਲੀ ਪਾ ਹੀ ਲੈ।
ਚੱਕ ਦੇ ਮਾੜੀ ਡਈ ਥੱਲੇ ਆਉਂ ਫੇਰ ਹੀ ਆ।
ਹਨਾ। ਕੇਰਾ ਹੁਣ ਤਾਂ ਚੱਕਣੀ ਪਊਣਾ।
ਚੱਕ ਲੈਫਟ ਮਾਰੀ ਤਾਂ
ਸਟਾਰਟ ਕਰ ਫਿਰ
ਪੁਲੀ ਬਣਾ ਚੱਕ।
ਪੁਲੀ।
ਯਾਰ ਨਟ ਜੀ ਕਸੇ ਫੁੱਲ ਢਿੱਲੇ ਲਾ ਕੇ ਮੈਨੂੰ।
ਕਿਹੜੇ ਇਹਦਾ ਕਸੇ ਵੀ ਆ, ਖੋਲਿਆ ਸਾਰਾ ਸੈੱਟ ਕੀਤਾ ਸੀਗਾ। ਇਹਦਾ ਆਪਾਂ ਕਿਹੜਾ ਸਮਾਨ ਸਾਰਾ ਹੀ ਕੱਸ ਦੇਣਾ ਹਨਾ। ਆਹ ਮੂਹਰੋਂ ਤੇ ਇੱਕ ਇਹਦੇ ਪੱਤੀ ਬਣਾਉਣੀ ਆ, ਪੱਤਾਂ ਖੜਮੀ ਲਿਆਂਦੀ ਨੂੰ ਕਾਫੀ ਦਿਨ ਹੋ ਗਏ ਯਾਰ ਹਨਾ, ਇੱਥੇ ਪਈ ਸੀਗੀ ਬਾਹਰ ਹੀ। ਤੇ ਕਿਉਂ ਤੁਹਾਨੂੰ ਪਤਾ ਹੁਣ ਚੀਜ਼ ਉਹ ਵਧੀਆ ਲੱਗਦੀ ਆ, ਆਪਾਂ ਉਹ ਕਰ ਦਿੰਦੇ ਆ। ਆ ਗਈ ਪੁਲੀ ਤੇ ਛਤਰੀ ਆਪਾਂ ਵੀ ਲਾਉਣੀ, ਕੱਲ ਨੂੰ ਛਤਰੀ ਲੈ ਕੇ ਆਵਾਂਗੇ। ਇੱਕ ਪਿੰਡ 'ਚ ਮੁੰਡੇ ਨੂੰ ਟਰੈਕਟਰ ਚਾਹੀਦਾ, ਬੋਰ ਦਾ ਸਮਾਨ ਲੈ ਕੇ ਆਉਣਾ ਉਹਨਾਂ ਨੇ, ਉਹਨਾਂ ਨੂੰ ਬੋਰ ਦਾ ਸਮਾਨ ਵਾਸਤੇ। ਪੁਲੀ ਬੜੀ ਭਾਰੀ ਆ।
ਵਾਲੀ ਭਾਈ ਇੱਥੇ ਚੱਕ।
ਹੈਂ, ਚੱਲ ਕਰ ਸਟਾਰਟ। ਨੋ ਬਾਈ, ਇਧਰੋਂ ਗੇਅਰ ਨਿਊਟਰਲ ਕਰ ਲਾ ਕੱਲਾ, ਤਾਂ ਹੀ ਮੈਂ ਬੰਦ ਨਹੀਂ ਕਰਦਾ। ਜਰਗਾ ਇਹਨੂੰ ਉਡੀਕਦਾ ਜੇ ਆ ਗਿਆ ਤਾਂ। ਮਿੱਟੀ ਆ ਬਹੁਤ ਉੱਡਦੀ ਆ ਟਰੈਕਟਰ ਦੇ ਨਾਲ ਨਾਲ ਮਿੱਟੀ ਪੈ ਜਾਂਦੀ ਆ। ਖੜ ਜਾ।
ਲੈ ਵੀ ਚਰਨਾ ਚੱਕ ਲਿਆ ਫਰਜੇ ਮੂਹਰਲੇ, ਬਸ ਤਾਂ ਨਟ ਉਹ ਚ ਕੱਢ ਲਾ ਟੂਲ ਚ।
ਬਾਈ ਨੂੰ ਪਿਆ ਯਾਰ ਸਿੱਧੇ ਨਾਲ।
ਡੱਬੇ ਚ ਨਟ ਆ, ਇੱਕ ਇੱਕ ਨਟ ਤਾਂ ਵਿੱਚ ਹੀ ਆ, ਇੱਕ ਇੱਕ ਡੱਬੇ ਚ ਆਪਣੇ। ਸਮਾਨ ਬਹੁਤ ਦਿੱਤਾ ਨਾਲ ਯਾਰ, ਕਈ ਦਿੰਦੇ ਨਹੀਂ ਆਏ, ਬੰਦੇ ਵਧੀਆ ਸੀਗੇ। ਕੌਣ? ਤੇ ਆਹ ਨਟ ਕਿਹੜੇ ਆਹ ਤਾਂ ਨਹੀਂ ਵੇਖੀ ਚਰਨੇ?
ਆਹੀ ਆ।
ਇਹੀ ਆ। ਅੱਜ ਅਸੀਂ ਕੱਸ ਕੇ ਕਰਦੇ ਹਾਂ ਸ਼ੁਰੂ ਕੰਮ, ਬਣਾਉਣੇ ਆ ਫਿਰ ਨਾਲ ਦੀ ਨਾਲ ਦੱਸੀ ਚੱਲਾਂਗੇ। ਇਹਦੇ ਉੱਤੇ ਵੀ ਆਪਾਂ ਮੇਰਾ ਦਾ ਉਹ ਬਣਾ ਲਈਏ
ਕੀ?
ਚਾਦਰ ਡਿੱਗਦੀ, ਜਦੋਂ ਰੁੱਗ ਰੁੱਗ ਲਾਉਂਦੇ ਆ ਨਾ।
ਉਹਦਾ ਕਿਵੇਂ ਜੇ ਥੱਬੇ ਛੱਡ ਤੇ ਤਾਂ ਇਹਨਾਂ 'ਚ ਪੈਂਦੀ ਚਾਦਰ ਕਰ ਲੈਂਦੇ ਪਹਿਲਾਂ ਉਹਨਾਂ 'ਚ।
ਹਾਂ।
ਐਂ ਪੈ ਜਾ ਕਰੂ ਤੇ ਇੱਕ ਨਟ ਪਾਤਾ ਬਸ।
ਆਈ ਮੇਰਾ ਉਹਦਾ।
ਤੇ ਬਈ ਦੋਨਾਂ ਹੀ ਕਰ।
ਬੜਾ ਚੰਗੀ ਕੰਮ ਆ ਬਾਈ। ਇੱਥੇ ਨਟ ਪਾਉਣਾ, ਪਹਿਲੇ ਪਾਸੇ ਪਾਉਣਾ। ਕਸੀ ਜਾਣੀ ਆ ਮਸ਼ੀਨ ਸ਼ਕਤੀਮਾਨ ਦੀ।
ਇਹ ਪਰਚੀ ਕੀ ਆ?
ਪਰਚੀ ਤੋਂ ਹੀ ਹੋਣੀ ਆ। ਦੇਖ ਕਾਹਦੀ ਆ, ਕੂਪਨ ਕਾਪਨ ਤਾਂ ਨਹੀਂ ਵਿੱਚ ਕੋਈ।
ਇੱਕ ਨੇ ਆਪਾਂ ਨੇ।
ਦੇਖੋ ਕਾਹਦੀ ਕਾਹਦੀ ਆ। 2 1 4 1 ਲਿਖਿਆ ਹੋਇਆ ਤਾਂ ਚਰਨੇ।
ਪਰਚੀ ਤੇ ਬਈ।
ਗੇਅਰ ਗੂਰ ਤੇ ਸੈੱਟ ਆ ਸਾਰਾ ਕੁਛ। ਆਪਣਾ ਸਟੀਅਰਿੰਗ ਤੇਲ ਘੱਟ ਆ ਟਰੈਕਟਰ ਦਾ।
ਤਾਂ ਹੀ ਚੂਕਦਾ ਉਹ ਟਰੈਕਟਰ।
ਪੌਣੇ ਲਿਆ ਕੇ ਯਾਰ ਸਰਵਿਸ ਕਰਨ ਉਹਨਾਂ ਨੂੰ ਕਹਿ ਦਿੰਦੇ ਆ ਕੱਲ੍ਹ ਨੂੰ ਇੱਕ ਅੱਧੇ ਦਿਨ ਸਰਵਿਸ ਕਰ ਜਾਣਗੇ।
ਰਾਤ ਤੇ
ਆ ਰੱਖ ਤੇ ਚੱਕ।
ਲੈ ਵੀ ਚੋਬਰਾਂ ਨੇ ਕਹਿੰਦੇ ਮਸ਼ੀਨ ਕਾਸਤਾ ਆ, ਕੁੱਪਾ ਰਹਿ ਗਿਆ, ਬਾਅਦ ਚ ਲਾ ਲਾਂਗੇ। ਤੇ ਕੱਲ੍ਹ ਨੂੰ ਫਿਰ ਇੱਕ ਵਾਰ ਚੈੱਕ ਕਰਨੀ, ਪਰਸੋਂ ਕਰਨਗੇ।
ਕੱਲ੍ਹ ਨੂੰ ਕਰਾਂਗੇ।
ਹਾਂ।
ਕੱਲ੍ਹ ਨੂੰ ਲਿਆਵਾਂਗੇ ਪੱਠੇ ਕੁਤਰ ਕੇ ਤੋਂ।
ਓਕੇ ਹੋ ਗਿਆ, ਡਨ।
ਹਾਂ, ਕੱਲ੍ਹ ਨੂੰ ਕਰਾਂਗੇ ਬਈ, ਕੱਲ੍ਹ ਨੂੰ।
ਠੀਕ ਆ।
ਬਸ ਟਰਾਲੀ ਪਾ ਲਈ ਤੂੰ।
ਮਸ਼ੀਨ ਆਪਾਂ ਕਾਸਤੀ, ਕੱਲ ਨੂੰ ਚੈੱਕ ਕਰਾਂਗੇ ਕੁਆਲ ਦੇ।
ਭਰ ਕੇ ਲਿਆਵਾਂਗੇ ਮਾਲ ਕੱਲ ਨੂੰ।
ਤੇ ਕੇਰਾਂ ਹੁਣ ਖੋਲ ਕੇ ਐਂ ਲਾ ਦੇਣੇ ਨਾਲ ਹੀ ਦੁਬਾਰਾ। ਕਹੀਂ ਖੜਾ ਦੇ ਤੇ ਲੋ ਖੋਲ ਕੇ ਲਾਉਣੀ ਆ।
ਕੱਢ ਕੇ ਨਹੀਂ ਲਾ ਦਿਓ।
ਗਾਰ ਆਪਾਂ ਉੱਧਰ ਲਾਉਣੀ ਆ, ਉੱਧਰ ਲਾਉਣੀ ਮਸ਼ੀਨ। ਕੇਰਾਂ ਫਿਰ ਐਂ ਕਰਦੇ ਆ, ਕੇਰਾਂ ਲੰਘਾ ਕੇ ਵੇਖ ਤੂੰ, ਤੇ ਫਿਰ ਆਪਾਂ ਇੱਧਰ ਲਾ ਦਾਂਗੇ ਅੰਦਰ ਕੇਰਾਂ ਅੱਜ ਰਾਤ ਨੂੰ ਆਈ, ਤੇ ਕੱਲ੍ਹ ਨੂੰ ਇਕੱਠੀ ਕਰਕੇ ਉੱਥੇ ਕੱਢ ਦਾਂਗੇ ਤੜਕੋ, ਇੱਧਰ ਸ਼ੈੱਡ ਚ ਲਾ ਦਾਂਗੇ ਐਂ।
ਇਹ ਥੋੜਾ ਜਿਹਾ ਬਸ ਆਹ ਸੈੱਟ ਕਰਨਾ ਯਾਰ, ਆਹ ਜੁਗਾੜ ਥੋੜਾ। ਇੱਕ ਤਾਂ ਆਹ ਵੱਡੀ ਲਾਉਣੀ ਹੈ ਡੰਡੀ ਨਾ ਥੋੜੀ, ਕੰਪਨੀ ਚਾਹੀਦੀ ਵੱਡੀ ਕੋਈ ਲਾਉਣੀ ਪਹਿਲਾਂ ਹੀ, ਇਹ ਜ਼ੋਰ ਨਹੀਂ ਪੈਂਦਾ। ਇਹ ਦੋ ਪਾ ਇੱਥੋਂ ਐ ਪੂਰੀ ਵੱਡੀ ਬਣੀ ਹੋਵੇ, ਫਿਰ ਇੱਥੋਂ ਤਾਈਂ ਤੇ ਡੰਡਾ ਇੱਧਰੋਂ ਵੱਡਾ ਹੋਵੇ ਐ, ਫਿਰ ਜ਼ੋਰ ਵੱਧ ਪੈ ਜਾਂਦਾ। ਤੇ ਬਸ ਇਹ ਆਹ ਇੱਕ ਦਾ ਇਹਦਾ ਕੁੱਪੇ ਦਾ ਹੀ ਆ ਵੀ ਔਖਾ ਥੋੜਾ ਡੱਕਦਾ ਦੂਜੇ ਪਾਸੇ ਕਰਨਾ, ਇੱਧਰ ਜਿਹੜਾ ਲਾਉਣਾ। ਬਾਕੀ ਤਾਂ ਅਸੀਂ ਜਾਂ ਪੱਤੀ ਵਧਾ ਦਾਂਗੇ ਵੱਢ ਕੇ ਥੱਲਿਓਂ ਤੇ ਜਾਂ ਇੱਧਰੋਂ ਕੁਛ ਕਰ ਦਾਂਗੇ, ਕਰਾਂਗੇ ਕੁਛ ਤਾਂ। ਬਾਕੀ ਤਾਂ ਓਕੇ ਜਾਵਾਂ। ਤੇ ਇੱਕ ਇੱਥੇ ਵੱਢ ਕੇ ਸਪੋਰ ਲਾਉਣਾ ਆਪਾਂ, ਟੋਟਾ ਵਿੱਚੋਂ ਬਾਹਰ ਕੱਢਦਾ ਕਰਨਾ, ਹੋਰ ਤਾਂ ਸਾਰਾ ਓਕੇ ਆ।
ਆਲੇ ਪਲੇਟ ਤੇ।
ਇਹ ਪਲੇਟ ਆਪਾਂ ਬੰਦ ਹੀ ਰੱਖ ਦਿੰਨੇ ਆ, ਜਮਾ ਓਕੇ ਆ। ਤੇ
ਕਹਿ ਦਈਦਾ ਹੁੰਦਾ ਕਿ ਹੱਥ ਨਹੀਂ ਬੈਠਾ ਜਾਂਦਾ ਹਨਾ।
ਕਿਵੇਂ
ਕੰਜਰ ਦਾ ਪੋਲਿੰਗ, ਹੁਣ ਗੱਲ ਸੁਣ, ਇੱਕ ਬੰਦਾ ਦੋਵੇਂ ਵੋਟ ਪਾ ਗਿਆ, ਉਹ ਵੇਖਣਾ ਪੈਂਦਾ ਵੀ ਹੁਣ ਇੱਕ ਨਾਲ ਚੂਹੇ ਲੈਣਾ ਹੁਣ ਗੁਰਪੀਆਂ ਮਲਕੀਤ ਸਿੰਘ।
ਇੱਕ ਪਾਸੇ ਖੜੋ ਯਾਰ, ਕਰਦੇ ਆਏ।
ਇਹ ਵੀ ਓਕੇ ਜਮਾ ਬਣ ਗਈ ਗੱਲ ਖੇਡ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਚੈਨਲ ਆਪਣਾ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰੋ ਵੀ ਕਿਹਨੇ ਕਿਹਨੂੰ ਵੋਟ ਪਾਈ ਸੀ ਤੇ ਕੀ ਮਾਹੌਲ ਸੀ ਤੁਹਾਡੇ ਪਿੰਡ ਵੋਟਾਂ ਦਾ। ਆਪਣੇ ਤਾਂ ਬਹੁਤ ਵਧੀਆ ਨਿਬੜੇ, ਸਾਰੇ ਪਾਰਟੀਆਂ ਵਾਲੇ ਇੱਕੋ ਜਿਹੇ ਸੀਗੇ, ਕੋਈ ਕਿਸੇ ਨਾਲ ਗੁੱਸਾ ਗੱਲ ਵੋਟਾਂ ਦੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਬਾਈ।
ਅਗਲੀ ਯਾਰ ਨੂੰ ਡੀਐਲ ਤੈਨੂੰ ਖੜਾਉਣਾ ਆਪਾਂ, ਡੀ ਵਾਲੇ ਨੂੰ ਖੜਾ ਦਿੰਦੇ।
ਤੇ ਗਿਆ ਸੀਗਾ ਤੇ ਐ ਨਾਲ ਨਾਲ ਬੈਠੇ ਸੀਗੇ ਜਮਾ।
ਆਪਣੇ ਵੀ ਆਈ ਸੀ, ਉਹ ਦੀ ਹੁੰਦਾ ਵੋਟਾਂ ਦਾ, ਇਹ ਵਾਲਾ ਹੁੰਦਾ ਇਹਨਾਂ ਦਾ।
ਵੋਟਾਂ ਵੇਲੇ ਬੜਾ ਸਿਰ।
ਓਕੇ, ਧੰਨਵਾਦ ਸਾਰਿਆਂ ਦਾ, ਗੁੱਡ ਬਾਏ।